To new vlog. ਅੱਜ ਆਪਾਂ ਚੱਲ ਰਹੇ ਹਾਂ ਮਾਘੀ ਮੇਲੇ ਤੇ ਟਰੈਕਟਰ ਟਰਾਲੀ ਲੈ ਕੇ, ਤੇ ਜਾਣ ਦੀ ਆਪਾਂ ਤਿਆਰੀ ਸ਼ੁਰੂ ਕਰ ਦਿੱਤੀ ਆ। ਆਹ ਆਪਣਾ ਖਲੋਤਾ ਟਰੈਕਟਰ, ਝੰਡਾ ਆਪਾਂ ਲਾ ਦਿੱਤਾ ਤੇ ਆਹ ਟਰੈਕਟਰ ਸਾਈਡ ਤੇ ਕਰਕੇ ਟਰਾਲੀ ਆਪਾਂ ਤਿਆਰ ਕਰਦੇ ਆ। ਜੁੜੇ ਰਹੋ ਵਲੌਗ ਦੇ ਨਾਲ। ਆਪਾਂ ਆ ਗਏ ਆ ਜਨਰੇਟਰ ਲਾਉਣ, ਲਾ ਕੇ ਜਨਰੇਟਰ ਤੇ ਮਿਲਦੇ ਆ ਤੁਹਾਨੂੰ। ਮਿੱਤਰੋ, ਜਨਰੇਟਰ ਲਾ ਕੇ ਆਪਾਂ ਆ ਗਏ ਆ ਤੇ ਹੁਣ ਆਪਾਂ ਕੱਢਦੇ ਆ ਨੋਵੋ ਨੂੰ ਬਾਹਰ ਤੇ ਕਰਦੇ ਆ ਤਿਆਰੀ। ਚਲੋ ਵੀ, ਲੈ ਕੇ ਬਾਬੇ ਦਾ ਨਾਂ ਕਰਦੇ ਆ ਸਟਾਰਟ। ਸਾਡੇ ਟਰੈਕਟਰ ਹੈਗਾ ਠੰਡਾ ਤੇ ਇਹਨੂੰ ਕੱਢ ਲਿਆ ਬਾਹਰ ਤੇ ਨਾਟ ਗਿਆਰਾਂ ਨੂੰ ਕਰਦੇ ਆ ਅੰਦਰ। ਚਲੋ ਜੀ। ਚਲੋ ਵੀ, ਹੁਣ ਆਪਾਂ ਚੱਲਦੇ ਆਂ ਅਰਜਨ ਤੇ ਟਰਾਲੀ ਪਾਉਣ। ਚਲੋ ਮਿਲਦੇ ਆ ਟਰਾਲੀ ਪਾ ਕੇ ਤੇ ਫਿਰ ਆਪਾਂ ਕਰਦੇ ਆ ਟਰਾਲੀ ਨੂੰ ਤਿਆਰ, ਤੇ ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਫਿਰ ਹੁੰਦੇ ਆ ਤਿਆਰ ਤੇ ਕਰਦੇ ਆ ਤਿਆਰੀ ਜਾਣ ਦੀ। ਧੰਨਵਾਦ। ਲਓ ਵੀ ਮਿੱਤਰੋ, ਟਰਾਲੀ ਆਪਾਂ ਪਾ ਲਿਆਂਦੀ ਆ ਤੇ ਹੁਣ ਆਪਾਂ ਕਰਦੇ ਆ ਟਰਾਲੀ ਨੂੰ ਤਿਆਰ। ਤੇ ਇਸੇ ਦੇ ਨਾਲ ਨਾਲ ਆਪਣੇ ਟਰੈਕਟਰ ਦੀਆਂ ਨੰਬਰ ਪਲੇਟਾਂ ਤੇ ਕਾਪੀ ਆ ਚੁੱਕੀ ਆ ਤੇ ਆਣ ਕੇ ਆਪਾਂ ਮਾਘੀ ਤੋਂ ਫਿਰ ਨੰਬਰ ਪਲੇਟਾਂ ਵੀ ਲਵਾਵਾਂਗੇ ਟਰੈਕਟਰ ਨੂੰ। ਦੇਖਦੇ ਆ ਪਹਿਲਾਂ ਲਵਾਉਣੇ ਆ ਕਿ ਬਾਅਦ ਚ। ਬਾਕੀ ਜੁੜੇ ਰਹੋ, ਆਪਾਂ ਕਰਦੇ ਆ ਟਰਾਲੀ ਤਿਆਰ।
ਲੈ ਕੇ ਜਾ ਰਹੇ ਆ ਸਿੰਘ ਤੇ ਜਾ ਕੇ ਵਿਛਾਉਣੇ ਟਰਾਲੀ 'ਚ। ਸੰਗਤਾਂ ਤਿਆਰ ਆ, ਪਰ ਆਪਾਂ ਅਜੇ ਤਿਆਰ ਨਹੀਂ ਗਏ ਨਾ। ਆਹ ਸੜਕ ਦੇ ਹਾਲਾਤ ਆ। ਲਓ ਵੀ, ਤਿਆਰੀ ਹੋ ਚੁੱਕੀ ਆ, ਟਰੈਕਟਰ ਆਪਣਾ ਤਿਆਰ ਆ। ਚਲੋ ਮਿਲਦੇ ਆ ਅੱਗੇ।
Device is ready to pair.
ਲਓ ਵੀ, ਕਿਵੇਂ ਕੇਤਨਾ ਇੱਕ ਆ ਸਿੰਘ ਆਉਂਦਾ। ਲਓ ਜੀ, ਆਪਾਂ ਝੋਕ ਲੰਘ ਰਹੇ ਆ ਤੇ
ਤੇ ਰੋਡ ਜੋ ਹੈ ਬਹੁਤ ਹੀ ਡੈਮੇਜ ਹੈ।
ਬਾਕੀ ਰੋਡ ਬਹੁਤ ਜ਼ਿਆਦਾ ਬੁਰਾ ਹਾਲ ਹੈ ਤੇ ਪਾਊਡਰ ਬਹੁਤ ਜ਼ਿਆਦਾ ਹੈ।
ਪਾਊਡਰ ਲੱਗ ਰਿਹਾ ਫ੍ਰੀ ਦਾ।
ਤੇ ਬਾਕੀ ਦੇਖੋ, ਦੇਖਦੇ ਆ ਪਹੁੰਚ ਕੇ ਕੀ ਬਣਦਾ ਕੀ ਨਹੀਂ ਬਣਦਾ। ਮਿਲਦੇ ਆ ਅੱਗੇ, ਜੁੜੇ ਰਹੋ ਵਲੌਗ ਦੇ ਨਾਲ। ਅੱਗੇ ਕਿਸੇ ਲੰਗਰ ਤੇ ਰੁਕਾਂਗੇ, ਉੱਥੇ ਆਪਾਂ ਕੈਰੀ ਔਨ ਕਰਾਂਗੇ, ਕਿਉਂਕਿ ਲੰਗਰ ਦੇ ਤਾਂ ਵੱਖਰੀ ਆ ਨਾਲ ਦੇ ਸਾਰੇ। ਅੱਗੇ ਕਾਹਦਾ ਲੰਗਰ ਛਕਿਆ ਆਪਾਂ?
ਚਾਹ ਤੇ ਚਾਹ ਚਾਹ ਤੇ ਚਾਹ
ਅੱਗੇ ਪਕੌੜਿਆਂ ਦਾ, ਗੋਭੀ ਵਾਲੇ ਪਕੌੜੇ ਤੇ ਚਾਹ।
ਇਹ ਚਾਹ ਚਾਹ ਮਹਿਕਮਾ ਨਾਲ ਏ।
ਆਪਾਂ ਤਾਂ ਚਾਹ ਪੀਂਦੇ ਨਹੀਂ, ਤੁਹਾਨੂੰ ਪਤਾ ਸਾਰਿਆਂ ਨੂੰ, ਤੇ ਨਾਲ ਦਿਆਂ ਦਾ ਖਿਆਲ ਰੱਖਣਾ ਪੈਂਦਾ। ਇਹ ਸਾਰੇ ਚਾਹ ਮਹਿਕਮਾ ਨਾਲ ਹੀ ਆਪਣੇ, ਉਹ ਆਪਣੀ ਬੱਤੀ ਚੱਲਦੀ ਏ। ਤੇ ਲਾਈਟਾਂ ਛੱਡ ਦਈਏ ਕਿਉਂਕਿ ਘੱਟਾ ਬਹੁਤ ਜ਼ਿਆਦਾ ਹੈ, ਤੇ ਇਹ ਨਾ ਹੋਵੇ ਕੋਈ ਆਪਾਂ ਨੂੰ ਹੀ ਘੱਟਾ ਮਾਰ ਜੇ।
ਆਹ ਕਿੱਥੇ ਜਗਦੀ ਵੱਡੀ? ਨਹੀਂ, ਆਹ ਕਿੱਥੇ ਜਗਦੀ? ਇਧਰੋਂ ਉਹ ਜਬ ਭੂੰਗ ਮਾਰ ਜਾਂਗੇ ਕਿਤੇ।
ਲਓ ਜੀ, ਲੋ ਵੀ, ਪਹਿਲਾ ਲੰਗਰ ਛੋਲੇ ਪੂਰੀਆਂ।
ਸਾਦਕ ਸੂਦਕ ਹੋਣੇ ਆ।
ਤੈਨੂੰ ਫੋਨ ਲੱਗ ਕੇ ਆਂਦਾ ਸੀ। ਲਓ ਵੀ ਮਿੱਤਰੋ, ਪੰਪ ਤੋਂ ਪਵਾਈਏ ਤੇਲ ਤੇ ਚੱਲ ਗਏ ਮੁਕਤਸਰ। ਮੁਕਤਸਰ ਪਹੁੰਚ ਗਏ ਨਾ ਵੈਸੇ ਆਪਾਂ?
ਮੁਕਤਸਰ ਦਾ ਪੰਪ।
ਮੁਕਤਸਰ ਦਾ ਪੰਪ, ਨਾਇਰਾ ਪੰਪ। ਚਲੋ ਮਿਲਦੇ ਅੱਗੇ।
ਡਿੱਗ ਪਿਆ ਹਨਾ।
ਉਹ ਲੱਗਦਾ ਹੀ ਪੰਜਾਬ ਦਾ ਮੈਦਾਨ।
ਨੀਵੇਂ ਜਿਹੇ ਹੁੰਦੇ ਆ। ਆਹ ਤਾਂ ਨਹੀਂ ਕਿਹੜਾ ਮੁਸ਼ਕਲ ਮਰੀ ਜਾਂਦੇ। ਹਾਂਜੀ ਬਾਈ, ਇਹ ਚੌਦਾਂ ਹਜ਼ਾਰ ਦੀ।
ਯਾਰ ਮਾਂ ਜੀ, ਕੀ ਹੋਇਆ ਹੁਣ? ਜੁਲਕਾ ਹੋ ਗਿਆ, ਜੁਲਕਾ ਹੋ ਗਿਆ।
ਹੋਣਾ ਕੀ ਆ, ਹੋਣਾ ਕੀ ਆ? ਜਲਕਾ ਹੋ ਗਿਆ
ਕੀ ਹੋਇਆ, ਕੀ ਆ ਹੋਇਆ, ਕੀ ਆ?
ਯਾਰ। ਇਹ ਇਹ ਸਕੂਟਰੀ ਨੂੰ ਮੱਥਾ ਟੇਕ ਬੈਠਾ, ਉਹਨਾਂ ਨੇ ਬਾਹਰ ਕੱਢਤਾ, ਨਾਲ ਨਾ ਕੁਛ ਵੀ ਨਹੀਂ ਦਿੱਤਾ ਉਹਨਾਂ, ਬਾਹਰ ਚੱਲ।
ਪਾ ਨਾ ਪਾਸਤਾ ਦਿੱਤਾ ਨਾ ਨਿਊਡਲ, ਆਹਾ ਲੰਗਰ ਨਹੀਂ ਮਿਲਿਆ।
ਸਕੂਟਰੀ 'ਚ ਕੀ ਬਾਬਾ ਦੀ ਦਾ ਕੱਖ ਵੀ ਨਹੀਂ ਦਿੱਤਾ ਉਹਨਾਂ ਨੇ।
ਨਹੀਂ, ਤੁਸੀਂ ਆਪਦੇ ਵਿਚਾਰ ਦੱਸੋ, ਕੀ ਆਂਦੇ ਸੀ? ਸਕੂਟਰੀ ਕੀ ਏ, ਇਸਤਰੀ ਕੀ?
ਇਸਤਰੀ ਦੀ ਸਵਾਰੀ।
ਇਸਤਰੀ ਦੀ ਸਵਾਰੀ ਹੈ ਵੀਰ, ਇਸਤਰੀ ਦੇਵੀ। ਅੱਛਾ, ਇਸਤਰੀ ਦੇਵੀ ਆ ਤੇ ਦੇਵੀ ਦੀ ਸਵਾਰੀ ਨੂੰ ਪੂਜੋ।
ਉਹਦੇ ਉਹਦੇ ਟਾਇਰਾਂ ਨੂੰ ਹੌਸਲਾ ਵਾਲਾ ਕਰੇ। ਆ ਪੈਰ ਏ, ਆ ਪੈਰ ਏ, ਆ ਪੈਰ ਏ, ਆ ਪੈਰ।
ਕਿਵੇਂ ਕਰਦਾ ਸੀ? ਓਕੇ,
ਉਹ ਉਹਨਾਂ ਸਿੱਟ ਗਿਆ ਫਿਰ।
ਤੇ ਲੰਗਰ ਵੀ ਨਹੀਂ ਮਿਲਿਆ।
ਲੰਗਰ ਮੈਂ ਨਾ ਕੁਛ ਵੀ ਨਹੀਂ ਦਿੱਤਾ ਉਹਨਾਂ ਨੇ।
ਓਕੇ, ਤੂੰ ਹੋਰ ਕੀ ਲੈਣਾ ਸੀ ਲੰਗਰ ਤੋਂ ਬਿਨਾਂ?
ਲੰਗਰ ਹੀ ਕਹਿ ਦਿਆ ਮੈਂ ਵੀ।
ਇਹਦਾ ਲੰਗਰ ਛੱਡੋ ਨਾ, ਕੋਈ ਨਹੀਂ ਦਿੱਤਾ। ਚਲੋ ਜੁੜੇ ਰਹੋ ਸਾਡੇ ਵਲੌਗ ਦੇ ਨਾਲ।
ਉਹ ਅੱਖਾਂ ਕਿੱਥੇ?
ਦੁੱਧ
ਲੋਹੀ ਦਾ ਸਾੜ ਨਹੀਂ
ਦੁੱਧ ਦਾ ਲੰਗਰ ਛਕਣਾ
ਉਹ ਲੱਗਾ ਬਦਾਮਾਂ ਵਾਲਾ।
ਨਹੀਂ, ਜਿਹੜਾ ਅੱਗੇ ਆਣਾ ਹੈ, ਜਿਹੜਾ ਤੂੰ ਆਣਾ ਮੈਂ ਪੀਣਾ ਨਾ।
ਜਿਹੜਾ ਪੀਣ ਨੂੰ ਆਂਦਾ ਸੀ। ਮੈਂ ਨਹੀਂ ਪੀਂਦਾ, ਵਲੌਗ ਲੱਗਾ, ਵਲੌਗ ਬਣਦਾ। ਆਹ ਕਰਨਾ ਇਹ ਵਲੌਗ।
ਲਓ ਵੀ, ਕਹਿੰਦੇ ਫੋਨ ਆ ਗਿਆ ਏ, ਜਲਦੀ ਆ ਜਾਓ, ਸਮੋਸਿਆਂ ਦਾ ਲੰਗਰ ਛਕਣਾ ਵੀਰ।
ਕਹਿੰਦੇ ਸਮੋਸਿਆਂ ਦਾ ਲੰਗਰ ਹੀ।
ਲੰਗਰ ਤਾਂ ਕਹਿੰਦੇ ਕੋਈ ਨਹੀਂ ਨਾ ਛੱਡਣਾ, ਛੱਡਤਾ।
ਨਹੀਂ ਨਹੀਂ, ਛੱਡਤਾ ਛੱਡਤਾ।
ਚਲੋ ਖਿੱਚ ਕੇ ਚੱਲੋ ਫਿਰ। ਉਸਤਾਦ ਜੀ ਦਾ ਫੋਨ ਆ ਗਿਆ, ਕਹਿੰਦੇ ਜਲਦੀ ਜਲਦੀ ਆ ਜਾਓ, ਤੁਹਾਨੂੰ ਹੀ ਉਡੀਕਦੇ ਪਏ ਆ। ਸਾਰੇ ਆ ਗਏ ਆ ਟਰਾਲੀ 'ਚ ਬਾਹਰ, ਟਰੈਕਟਰ ਵਾਲੇ ਚਾਰ ਜਣੇ ਰਹਿ ਗਏ ਆ।
ਸਾਰੇ ਆ ਗਏ ਆ, ਤੁਸੀਂ ਰਹਿ ਗਏ ਜੋ। ਚੱਲ ਚੱਲ ਆ ਬਲੌਗ।
ਆਪ ਆਪ ਸਾਨੂੰ ਕਰਦਾ ਚੜੇ, ਹੁਣ ਵੀਡੀਓ ਬਣਾਉਣ ਲੱਗ ਪਿਆ।
ਪਾਸਤੇ ਤੇ ਪਾਸਤੇ ਤੇ ਪਾਸਤੇ ਤੇ ਵੇਖੋ ਡੁੱਲੇ ਪੈ ਕੀ ਪਹੁੰਚ ਚੁੱਕ ਕੇ ਵਾਪਸ ਆਏ ਨਿਊਡਲ ਖਾਣ। ਨਾਲ ਦੇ ਕਿੱਥੇ ਆ? ਕਿੱਥੋਂ ਮੁੜ ਕੇ ਆਏ ਨਿਊਡਲ ਖਾਣ? ਮੈਂ ਤਾਂ ਖਾਣਾ ਹੀ ਪਿਆ, ਮੈਂ ਏਦਾਂ ਵਿਖਾ ਦਿੰਦਾ ਨਿਊਡਲ ਮਹਿਕਮਾ, ਲੰਗਰ ਪਾੜੂ ਮਹਿਕਮਾ।
ਸਾਲੇ ਮਹਾਂਗੀਰ ਆਈ ਆ।
ਕਹਿੰਦੇ ਕੋਈ ਲੰਗਰ ਨਹੀਂ ਛੱਡਣਾ, ਸਾਰੇ ਖਾਣੇ ਆ।
ਆਪ ਹੀ ਬਚੇ ਹੀ।
ਹਾਂਜੀ ਬਈ।
ਪੁਰਖ ਖਾਦੇ ਪਏ ਵਿਚਾਰੇ।
ਵਾਲੇ ਵਲ ਵਲੇ ਦੋ ਸਿੰਘ ਦੇ ਕੇ। ਇੱਧਰ ਕੀ ਓਏ ਜੀਬਾ ਕੱਢਦਾ ਲੱਗੇ।
ਯੁਵਰਾਜ
ਯੁਵਰਾਜ।
ਜਾ ਇੱਕ ਹਨਾ
ਬਲੌਗਰ ਸਾਹਿਬ ਆਏ ਨੇ। ਪਿੰਡ ਭੁੱਲ ਗਿਆ ਮੈਨੂੰ, ਕੀ ਨਾਂ ਸੀ?
ਪਿੰਡ ਪੱਧਰੂ ਦੇ ਵਸਨੀਕ ਹੈ।
ਉਸਤਾਦ ਜੀ, ਆਈਡੀ ਚਾਹੀਦੀ, ਆਈਡੀ ਦੱਸੋ ਆਪਣੀ ਤੁਸੀਂ। ਬਲੌਗਰ ਤਕੜੇ, ਆਈਡੀ ਦੱਸੋ ਆਪਣੀ।
ਲੰਗਰ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ, ਲੰਗਰ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ, ਗਰਮਾ ਗਰਮ ਪਕੌੜੇ ਨਾਲ ਚਾਹ, ਗੋਭੀ ਵਾਲੇ, ਪਨੀਰ ਵਾਲੇ, ਪਾਲਕ ਵਾਲੇ, ਲੰਗਰ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ।
ਹੈਗਾ ਕਿੱਥੇ ਆ? ਦੀਦਾ ਹੀ ਨਹੀਂ।
ਲੋ ਵੀ ਆਏ ਘਰ ਵਾਪਸੀ। ਲੋ ਵੀ ਆਪਾਂ ਪਹੁੰਚ ਗਏ ਘਰੇ। ਇਹਦੇ ਨਾਲ ਹੀ ਆਪਣੀ ਯਾਤਰਾ ਖਤਮ ਹੁੰਦੀ ਏ। ਆਪਾਂ ਵਾਪਸ ਆ ਗਏ ਆ ਘਰੇ। ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਓਨਾ ਚਿਰ ਲਈ ਜੁੜੇ ਰਹੋ ਸਾਡੇ ਵਲੌਗਾਂ ਦੇ ਨਾਲ। ਧੰਨਵਾਦ।